ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਰਾਜੂਬੇਲਾ ਦੇ ਵਿੱਚ ਪਹੁੰਚੇ, ਜਿੱਥੋਂ ਦਾ ਇੱਕ ਗੁਰਪਾਲ ਸਿੰਘ ਨੌਜਵਾਨ ਅਮਰੀਕਾ ਨੇ ਡਿਪੋਰਟ ਕੀਤਾ ਹੈ। ਸੋ 42 ਲੱਖ ਰੁਪਈਆ ਏਜੰਟ ਨੂੰ ਦੇ ਕੇ ਤੇ ਅਮਰੀਕਾ ਪਹੁੰਚਿਆ। ਪਨਾਮਾ ਦੇ ਜੰਗਲਾਂ ਦੇ ਵਿੱਚੋਂ ਦੀ, ਬਹੁਤ ਹੀ ਔਖੇ ਰਸਤੇ ਜਿਹਨਾਂ ਦੇ ਵਿੱਚੋਂ ਦੀ ਜਾਨ ਜਾਣ ਦਾ ਖਤਰਾ ਸੀਗਾ, ਜਿੱਥੇ ਕਿ ਆਪਣੀ ਜਾਇਦਾਦ ਵੇਚ ਕੇ ਸਿਰਫ ਅੱਜ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਕ ਛੋਟਾ ਜਿਹਾ ਇੱਕ ਬੈੱਡਰੂਮ ਦਾ ਜਿਹੜਾ ਉਹਨਾਂ ਦਾ ਘਰ ਹੈਗਾ ਆ, ਮਾਂ-ਬਾਪ ਵੀ ਨਹੀਂ ਹੈਗੇ। ਬਹੁਤ ਵੱਡਾ ਨੁਕਸਾਨ ਜਿਹੜਾ ਇਹਨਾਂ ਦਾ ਗੁਰਪਾਲ ਸਿੰਘ ਜੀ ਦਾ ਹੋਇਆ ਹੈ। ਸੋ ਆਓ ਕਰਦੇ ਹਾਂ ਗੱਲਬਾਤ ਕਿ ਇਹਨਾਂ ਹਾਲਾਤਾਂ 'ਚ ਗਿਆ ਔਰ ਕਿੰਨੇ ਪੈਸੇ ਲੱਗੇ। ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਇਹ ਅਮਰੀਕਾ ਕਦੋਂ ਗਏ ਸੀਗੇ ਤੁਸੀਂ?
ਅਮਰੀਕਾ ਜਾਣ ਮੈਂ 15 ਅਕਤੂਬਰ ਨੂੰ ਨਿਕਲਿਆ ਸੀ ਜੀ ਇੱਥੋਂ। ਏਜੰਟ ਦੇ ਕਹਿਣ ਮੁਤਾਬਕ ਡਾਇਰੈਕਟ ਫਲਾਈਟ ਕਰਵਾਉਣ ਦਾ ਉਹਨੇ ਕਿਹਾ ਸੀ, ਪਰ ਡਾਇਰੈਕਟ ਫਲਾਈਟ ਕਰਾਉਣ ਦੇ ਨਾਂ 'ਤੇ ਉਹਨੇ ਰਾਸਤੇ ਵਿੱਚ ਹੀ ਛੱਡ ਦਿੱਤਾ ਜੀ। ਗਿਆਨਾਂ ਤੋਂ ਬਾਅਦ ਫਿਰ ਉਹਨੇ ਫਲਾਈਟ ਕਰਾਉਣ ਤੋਂ ਮਨਾ ਕਰ ਦਿੱਤਾ। ਤੇ ਉਸ ਤੋਂ ਬਾਅਦ ਫਿਰ ਜੰਗਲਾਂ ਦੇ ਰਸਤੇ, ਪਨਾਮਾ ਦੇ ਰਸਤੇ, ਪਨਾਮਾ ਜੰਗਲ 'ਚ ਹੁੰਦੇ, ਕੋਲੰਬੀਆ ਜੰਗਲਾਂ ਦੇ ਵਿੱਚੋਂ ਨਿਕਲਦੇ ਹੋਏ ਬਹੁਤ ਮੁਸ਼ਕਿਲ ਦੇ ਨਾਲ ਜੀ ਆਪਾਂ ਮੈਕਸੀਕੋ ਤੱਕ ਸਿਟੀ ਤੱਕ ਪਹੁੰਚੇ। ਫਿਰ ਉਸ ਤੋਂ USA ਦੇ ਬਾਰਡਰ ਕ੍ਰੋਸ ਕੀਤਾ ਜੀ।
ਅਮਰੀਕਾ ਆਪਣੇ ਜਦੋਂ ਜੰਗਲ ਦੇ ਵਿੱਚੋਂ ਤੇ ਪਨਾਮਾ ਦੇ ਵਿੱਚੋਂ ਦੀ ਜਾਂਦੇ ਸੀਗੇ, ਕੋਈ ਰਸਤੇ 'ਚ ਖਾਣ ਪੀਣ ਦਾ ਕਿਹੋ ਜਿਹਾ ਸਿਸਟਮ ਸੀਗਾ ਜਾਂ ਕਿੱਦਾਂ ਦਾ ਮਾਹੌਲ ਸੀ ਉੱਥੇ?
ਰਸਤੇ 'ਚ ਖਾਣ ਪੀਣ ਦਾ ਕੋਈ ਖਾਸ ਪ੍ਰਬੰਧ ਨਹੀਂ ਸੀ ਉੱਥੇ ਕੁਛ ਵੀ। ਸਿਰਫ ਜਿਹੜਾ ਸਵੇਰੇ ਦਾ ਇੱਕ ਟਾਈਮ ਦਾ ਦੇ ਦਿੰਦੇ ਸੀ ਨਾਲ, ਉਹੀ ਖਾਂਦੇ ਖਾ ਕੇ ਸਾਰਾ ਦਿਨ ਤੁਰਨਾ ਪੈਂਦਾ ਸੀ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਰਦੇ ਆ ਰਸਤੇ ਵਿੱਚੋਂ, ਕਦੇ ਪਹਾੜੀਆਂ ਚੜ੍ਹਦੇ ਆ, ਕਦੇ ਪਾਣੀ 'ਚ ਨਿਕਲ ਕੇ ਸ਼ਾਮਾਂ ਤੱਕ ਲਗਾਤਾਰ ਤੁਰਨਾ ਪੈਂਦਾ ਸੀ।
ਕੋਈ ਰਸਤੇ ਦੇ ਵਿੱਚ ਕੋਈ ਜੰਗਲੀ ਜੀਵ ਜਾਂ ਕੋਈ ਲੱਭਾ ਹੋ ਜਿਹਾ ਕੋਈ ਤੁਹਾਨੂੰ?
ਹਾਂਜੀ, ਨਹਿਰਾਂ ਵਿੱਚ ਮਗਰਮੱਛ ਵਗੈਰਾ ਵੇਖੇ ਗਏ ਜੀ ਉੱਥੇ।
ਜਾਨਵਰ ਕੋਈ? ਕੋਈ ਖਤਰਾ ਉਹਨਾਂ ਤੋਂ?
ਬਿਲਕੁਲ ਜੀ, ਖਤਰਾ ਹੁੰਦਾ, ਕੁਛ ਵੀ ਖਤਰਾ, ਕੋਈ ਵੀ ਅਗਰ ਕਿਸੇ ਦੀ ਵੀ ਜਾਨ ਜੋਖਮ ਵਿੱਚ ਪੈ ਸਕਦੀ ਹੈ, ਕੋਈ ਵੀ ਅਟੈਕ ਹਮਲਾ ਕਰ ਸਕਦਾ।
ਜਿਹੜੇ ਡੌਂਕਰ ਤੁਹਾਡੇ ਨਾਲ ਜਾਂਦੇ ਸੀਗੇ, ਉਹਨਾਂ ਦਾ ਬਿਹੇਵੀਅਰ ਕਿਹੋ ਜਿਹਾ ਸੀਗਾ?
ਉਹਨਾਂ ਦਾ ਬਿਹੇਵੀਅਰ ਜੀ, ਜੇ ਤਾਂ ਕੋਈ ਚੱਲਣ ਦਿਆ ਵਾ, ਉਹਦਾ ਜੇ ਚੱਲ ਰਿਹਾ ਤਾਂ ਠੀਕ ਹੈ, ਅਗਰ ਕੋਈ ਪਿੱਛੇ ਰਹਿ ਜਾਂਦਾ ਤਾਂ ਉਹਨੂੰ ਧੱਕੇ ਨਾਲ ਤੋਰਿਆ ਜਾਂਦਾ ਜੀ, ਉਹਨੂੰ ਦਬਕਾਇਆ ਜਾਂਦਾ, ਉਹ ਨਾਲ ਮਾਰ ਕੁੱਟ ਵੀ ਕੀਤੀ ਜਾਂਦੀ ਵੀ ਤੂੰ ਤੁਰ, ਜੇ ਨਹੀਂ ਤੁਰਦਾ ਤਾਂ ਉਹਨੂੰ ਉੱਥੇ ਛੱਡ ਕੇ ਵੀ ਜਾਂਦੇ ਆ ਜੀ।
ਕਿੰਨਾ ਖਰਚਾ ਹੁਣ ਤੱਕ ਤੁਹਾਡਾ ਆ ਚੁੱਕਾ?
ਹੁਣ ਤੱਕ ਜੀ 42 ਲੱਖ ਰੁਪਏ, 42 ਲੱਖ ਰੁਪਏ ਟੋਟਲ ਖਰਚਾ ਆਇਆ ਜੀ, ਜੋ ਏਜੰਟ ਨੂੰ ਦੇ ਚੁੱਕੇ ਹਾਂ।
ਕੀ ਨਾਂ ਏਜੰਟ ਦਾ?
ਏਜੰਟ ਦਾ ਨਾਮ ਵਿਕਾਸ ਮਲਿਕ ਆ ਤੇ ਸੁਨੀਲ ਸ਼ਰਮਾ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਇਹ ਹਰਿਆਣਾ ਦੇ ਪਾਣੀਪਤ ਦਾ ਰਹਿਣ ਵਾਲੇ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਮੰਗ ਕਰਦੇ ਵੀ ਇਹ ਜੋ ਵੀ ਏਜੰਟ ਨੇ ਧੋਖਾਧੜੀ ਕੀਤੀ ਹੈ ਜੀ, ਇੱਕ ਤਾਂ ਉਹਦੇ ਜੋ ਵੀ ਪੈਸੇ ਵਾਪਸ ਕਰਵਾਏ ਜਾਣ ਤੇ ਉਸ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਕਿਸ ਤਰ੍ਹਾਂ ਕੀਤਾ ਇਹ ਪ੍ਰਬੰਧ ਇੰਨੇ ਪੈਸਿਆਂ ਦਾ?
ਇਸ 'ਤੇ ਉਪਰੰਤ ਜਿਹੜਾ ਆਪਣੀ ਜ਼ਮੀਨ ਜਾਇਦਾਦ ਵੇਚ ਕੇ, 2 ਕਿੱਲੇ ਜ਼ਮੀਨ ਸੀ ਆਪਣੀ ਸਿਰਫ, ਉਹ ਵੇਚ ਕੇ ਤੇ ਇੰਨੇ ਪੈਸੇ ਜਿਹੜੇ ਉਹ ਇਕੱਠੇ ਕੀਤੇ ਸੀ।
ਪਰ ਏਜੰਟ ਦੇ ਧੋਖੇ ਦੇ ਕਾਰਨ ਉਹ ਸਾਰਾ ਕੁਝ ਹੋਇਆ, ਮਿੱਟੀ ਹੋਇਆ ਜੀ।
ਹਾਂਜੀ ਸਰਪੰਚ ਸਾਹਿਬ, ਆਪਣੇ ਪਿੰਡ ਦਾ ਬੱਚਾ ਜਿਹੜਾ ਡਿਪੋਰਟ ਹੋ ਕੇ ਅਮਰੀਕਾ ਤੋਂ ਵਾਪਸ ਆਇਆ, ਕੀ ਕਹਿਣਾ ਚਾਹੁੰਦੇ ਇਸ ਦੇ ਸੰਬੰਧ 'ਚ?
ਦੇਖੋ, ਇਹ ਖਬਰ ਆਪਾਂ ਕੱਲ ਸਵੇਰੇ ਸੁਣੀ ਆ, ਕੋਈ ਪ੍ਰੈਸ ਤੋਂ, ਕੋਈ ਸੀਆਈਡੀ ਵਾਲਿਆਂ ਨੇ ਦਿੱਤੀ। ਜਦੋਂ ਪਤਾ ਲੱਗਾ, ਬਹੁਤ ਦੁੱਖ ਲੱਗਾ ਜੀ। ਸਾਰੇ ਪਿੰਡ 'ਚ ਸੋਗ ਦੀ ਲਹਿਰ ਚੱਲ ਰਹੀ ਆ ਵੀ ਇੱਕ ਗਰੀਬ ਪਰਿਵਾਰ ਤੋਂ ਬੱਚਾ, ਜਿਹਦਾ ਨਾ ਮਦਰ ਹੈ ਨਾ ਫਾਦਰ ਹੈ, ਤੇ ਆਪਣੀ ਜ਼ਮੀਨ ਜਾਇਦਾਦ ਜਿਹੜੀ ਆ ਉਹ ਵੇਚ ਕੇ, ਸਾਰਾ ਕੁਝ ਹੀ ਕਲੋਜ਼ ਕਰਕੇ ਤੇ ਘਰਾਂ ਨੂੰ ਤਾਲੇ ਮਾਰ ਕੇ ਵਿਚਾਰਾ ਗਿਆ ਸੀ। ਤੇ ਜੋ ਜੰਗਲਾਂ ਦੇ ਹੁੰਦੇ ਹੋਏ 3-4 ਮਹੀਨੇ ਰਸਤੇ ਵਿੱਚ ਧੱਕੇ ਖਾਂਦਾ, ਭੁੱਖਾ ਭਾਣਾ ਉੱਥੇ ਮੈਕਸੀਕੋ ਪਹੁੰਚਾ ਤੇ ਇਹ ਕਰੀਬ 4 ਜਨਵਰੀ ਨੂੰ ਅੰਦਰ ਵੜਿਆ ਤੇ ਉਸ ਤੋਂ ਬਾਅਦ ਚੌਂਕੀ 'ਚ ਹੀ ਰੱਖਿਆ ਗਿਆ ਇਹਨਾਂ ਨੂੰ ਤੇ 40-45 ਦਿਨ ਬਾਅਦ ਕੱਲ ਵਾਪਸ ਕਰਤਾ। ਇਹ ਬਹੁਤ ਨਿੰਦਣਯੋਗ ਗੱਲ ਆ ਤੇ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਵੀ ਇਹ ਬੱਚੇ ਦੇ ਨਾਲ ਖਲੋ ਕੇ ਇਹਦੀ ਮਦਦ ਕੀਤੀ ਜਾਵੇ। ਜਿਹੜੇ ਏਜੰਟ ਨੇ ਧੋਖਾਧੜੀ ਕੀਤੀ ਆ, ਉਹਦੇ ਕੋਲੋਂ ਪੈਸੇ ਵਾਪਸ ਦਵਾਏ ਜਾਣ, ਉੱਤੇ ਬਣਦੀ ਕਾਰਵਾਈ ਕੀਤੀ ਜਾਏ। ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਜੀ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਾ ਹੋਣ ਕਰਕੇ ਹੀ ਬੱਚੇ ਬਾਹਰ ਜਾ ਰਹੇ ਕਿ ਜਾਂ ਇਸ ਦਾ ਪਿੱਛੇ ਹੋਰ ਵੀ ਕਾਰਨ ਹੈ ਕੋਈ?
ਨਹੀਂ, ਇਹ ਬਹੁਤ ਵੱਡਾ ਕਾਰਨ ਆ ਜੀ। ਬੱਚੇ ਅੱਜ ਸਾਰੀ ਦੁਨੀਆ ਹੀ ਵੱਧ ਤੋਂ ਵੱਧ ਜ਼ੋਰ ਲਾ ਕੇ ਪੜ੍ਹਾ ਰਹੀ ਹੈ ਜੀ, ਪਰ ਜਦੋਂ ਰੁਜ਼ਗਾਰ ਨਹੀਂ ਮਿਲਦਾ, ਬੱਚੇ ਪਰੇਸ਼ਾਨ ਹੋ ਜਾਂਦੇ ਆ। ਫਿਰ ਜਿਹੜੇ ਚੰਗੇ ਭਲੇ ਬੰਦੇ ਉਹ ਸਰਵਿਸ ਲੈ ਜਾਂਦੇ, ਮਾੜੇ ਰਹਿ ਜਾਂਦੇ ਆ। ਉਹ ਬੱਚੇ ਦੁਖੀ ਹੋ ਕੇ ਜਾ ਰਹੇ, ਸੁਖੀ ਕੋਈ ਨਹੀਂ ਜਾ ਰਿਹਾ। ਜੇ ਉਹਨਾਂ ਨੂੰ ਰੁਜ਼ਗਾਰ ਇੱਥੇ ਦਿੱਤਾ ਜਾਏ, ਜਿੱਦਾਂ ਇਹ ਵੀ ਬੱਚਾ ਪੜ੍ਹਿਆ ਲਿਖਿਆ ਸੀਗਾ, ਇਹਨੂੰ ਸਰਕਾਰੀ ਚੰਗੀ ਜੋਬ ਮਿਲੇ ਤੇ ਇਹ ਵੀ ਕੋਈ ਵੀ ਨਹੀਂ ਜਾਣ ਨੂੰ ਤਿਆਰ ਹੁੰਦਾ। ਸਿਰਫ ਮੇਨ ਮੁੱਖ ਕਾਰਨ ਇਹ ਹੈ ਜੀ।
ਇਹ ਦੱਸਦੇ ਕਿ ਜਿਹੜਾ ਨੌਜਵਾਨ ਬੱਚਾ ਸਾਡੇ ਸਾਹਮਣੇ ਖੜਾ, ਇੱਥੇ ਜੌਬ ਵੀ ਕਰਦਾ ਸੀ ਕੋਈ?
ਇਹ ਸੋਨਾਲੀਕਾ ਏਜੰਸੀ 'ਚ ਹੁਸ਼ਿਆਰਪੁਰ ਸਰਵਿਸ ਕਰਦਾ ਸੀ, ਪ੍ਰਾਈਵੇਟ ਹੀ ਹੈ ਜੀ ਉਹ।
ਜੀ ਜੀ
ਕੁਝ ਉਹ 15-20 ਹਜ਼ਾਰ ਦਿੰਦੇ ਸੀ।
ਠੀਕ ਹੈ।
ਉਹਦੇ ਤੋਂ ਨਹੀਂ ਇਹ ਸਹਿਮਤ ਵੀ ਮੈਨੂੰ ਥੋੜੇ ਪੈਸੇ ਮਿਲਦੇ ਆ, ਮੇਰੀ ਯੋਗਤਾ ਵੱਧ ਆ, ਉਸੇ ਕਾਰਨ ਕਰਕੇ ਗਿਆ ਜੀ। ਸਰਕਾਰ ਨੂੰ ਇਹ ਬੇਨਤੀ ਆ ਵੀ ਜੋ ਸਾਡੇ ਬੱਚੇ ਆ ਪੜ੍ਹਦੇ ਪੜ੍ਹੇ ਲਿਖੇ ਆ, ਇਹਨਾਂ ਨੂੰ ਬਣਦੀ ਨੌਕਰੀ ਦਿੱਤੀ ਜਾਏ, ਨਾ ਇਹ ਤੇ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨਗੇ, ਪਰਿਵਾਰ 'ਚ ਰਹਿਣਗੇ, ਨਾਲੇ ਕੋਈ ਇਸੀ ਧੋਖਾਧੜੀ ਨਹੀਂ ਹੋਏਗੀ।
ਕੀ ਲੱਗਦਾ ਪੰਜਾਬ ਸਰਕਾਰ ਕਿਤੇ ਇਹਨਾਂ ਨੂੰ ਕੋਈ ਨੌਕਰੀਆਂ ਦਾ ਕੋਈ ਸਾਧਨ ਅਪਲਾਈ ਕਰ ਸਕਦੀ ਹੁਣ, ਜਿੱਦਾਂ ਕਿ ਬਹੁਤ ਵੱਡੇ ਨੁਕਸਾਨ ਦੇ ਦੌਰ ਦੇ ਵਿੱਚੋਂ ਗੁਜ਼ਰ ਕੇ ਆਏ ਬੱਚੇ?
ਦੇਖੋ, ਅਸੀਂ ਤਾਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ ਵੀ ਜਿੰਨੇ ਵੀ ਬੱਚੇ ਆ ਰਹੇ ਆ, ਜੇ ਉਹ ਪੜ੍ਹੇ ਲਿਖੇ ਆ ਸਾਰੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਨੌਕਰੀ ਦੇਣੀ ਚਾਹੀਦੀ ਆ, ਨਹੀਂ ਤੇ ਬਿਲਕੁਲ ਹੱਥ ਧੋ ਕੇ ਬਹਿ ਗਏ ਆ, ਦਿਲ ਛੱਡੇ ਹੋਏ ਆ। ਅਸੀਂ ਗੁਆਂਢੀ ਹੋਣ ਨਾਤੇ ਉਹਨਾਂ ਦੇ ਨਾਲ ਖੜੇ ਆ, ਇਹਨਾਂ ਨੂੰ ਸਮਝਾ ਰਹੇ ਆ ਵੀ ਇਹ ਜੋ ਕੁਦਰਤ ਕਰਦੀ ਆ ਉਹਦੇ ਨਾਲ ਸਹਿਮਤ ਹੋਣਾ ਪੈਂਦਾ, ਤੁਸੀਂ ਦਿਲ ਰੱਖੋ, ਪਰ ਸਰਕਾਰ ਨੂੰ ਵੀ ਨਾਲ ਖਲੋਣਾ ਚਾਹੀਦਾ।
ਜ਼ਮੀਨ ਭਾਂਡਾ ਵੀ ਦੱਸਦੇ ਵੇਚ ਕੇ ਗਏ ਆ।
ਨਹੀਂ, ਇਹੋ ਘਰ ਰਹਿ ਗਿਆ ਜੀ, ਕੋਈ ਜ਼ਮੀਨ ਸਾਰੀ ਵੇਚਤੀ ਹੈ ਜੀ।
ਵੇਚਤੀ ਹੈ ਜੀ।
ਹਾਂਜੀ।
ਠੀਕ ਹੈ ਜੀ।